ਦੋਸਤੋ ਬੀਤੇ ਦਿਨ ਬਠਿੰਡਾ ਦੇ ਵਿਰਕਲਾਂ ਦੇ ਵਿੱਚ ਜਸਦੀਪ ਨਾਮ ਦੀ ਇੱਕ ਮਹਿਲਾ ਤੇ ਉਹਦੀ 2 ਸਾਲ ਦੀ ਮਾਸੂਮ ਬੱਚੀ ਏਕਮ ਦਾ ਪੜੀ ਬੇਰਮੀ ਨਾਲ ਕਿਸੇ ਨੇ ਕਤਲ ਕਰ ਦਿੱਤਾ ਸੀ ਜਿਸ ਤੋਂ ਬਾਅਦ ਬਠਿੰਡਾ ਪੁਲਿਸ ਨੇ ਕੇਸ ਦਰਜ ਕਰਕੇ ਇਹਦੀ ਜਾਂਚ ਸ਼ੁਰੂ ਕੀਤੀ ਤੇ 24 ਘੰਟੇ ਦੇ ਅੰਦਰ ਅੰਦਰ ਰਾਜਵੀਰ ਨਾਮ ਦਾ ਇਹ ਸ਼ਖਸ ਕਾਬੂ ਕੀਤਾ ਪਰ ਹੈਰਾਨੀ ਦੀ ਗੱਲ ਇਹ ਹੈ ਕਿ ਮਰਨ ਵਾਲੀਆਂ ਦੋਵੇਂ ਹੀ ਰਾਜਵੀਰ ਨਾਮ ਦੇ ਇਸ ਸ਼ਖਸ ਦੀ ਧੋਤੀ ਅਤੇ ਬੇਟੀ ਸੀ ਅੱਜ ਇਸ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕਾਨਫਰੰਸ ਦੌਰਾਨ ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ ਨੇ ਇਹ ਦੱਸਿਆ ਕਿ ਵਜਾ ਰੰਜਿਸ਼ ਇਹ ਸੀ ਕਿ ਰਾਜਵੀਰ ਦੀ ਬੇਟੀ ਜਸਦੀਪ ਨੇ ਕਰੀਬ 5 ਸਾਲ ਪਹਿਲਾਂ ਕਿਸੇ ਦੂਜੀ ਕਾਸਟ ਦੇ ਲੜਕੇ ਨਾਲ ਪੜੋਸ ਦੇ ਵਿੱਚ ਹੀ ਵਿਆਹ ਕਰਵਾ ਲਿਆ ਸੀ ਜਿਸ ਤੋਂ ਬਾਅਦ ਰਾਜਵੀਰ ਦੇ ਮਨ ਦੇ ਵਿੱਚ ਰੰਜਿਸ਼ ਵਧਦੀ ਗਈ ਤੇ ਆਖਰਕਾਰ ਉਸਨੇ ਇਹ ਕੌਫੜਾ ਕਦਮ ਚੱਕਿਆ ਸੋਨੇ ਤੁਹਾਨੂੰ ਕਾਨਫਰੰਸ ਦੇ ਵਿੱਚ ਡੀਐਸਪੀ ਸਾਹਿਬ ਨੇ ਕੀ ਕਿਹਾ ਸੱਲ ਮਿਤੀ 8 9 2025 ਨੂੰ ਥਾਣਾ ਸਦਰ ਬਟਿੰਡਾ ਨੂੰ ਇੱਕ ਇਨਫਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕਲਾ ਨੇ ਆਪਦੀ ਲੜਕੀ ਦਾ ਕਤਲ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਦਾ ਤਾਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਲੜਕੀ ਦੇ ਉੱਤੇ ਦੀ ਜਿਹੜੀ ਉਹਦੀ ਡੈਡ ਬਾਡੀ ਜਿਹੜੀ ਹੈਗੀ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ 3.5 ਤੋਂ 2 ਸਾਲ ਦੀ ਬੇਟੀ ਹੈ ਉਦੀ ਲੜਕੀ ਦੀ ਜਸ਼ਮਨਦੀਪ कौर ਦੀ ਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਛੰਡਾ ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲ ਤਾਂ ਫਿਰ ਅਸੀਂ ਉਹਦੇ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹੁਰਾ ਹੈਗਾ ਉਹਦੇ ਭਾਨ ਜੀ ਉਹਦੇ ਬਿਆਨ ਤੇ ਜਿਹੜਾ ਹੈਗਾ ਮਕਦਮਾ ਜਣਾ ਹੈਗਾ ਬਰਦਰ ਦਾ ਕੱਲ 17:30 ਪਿੰਡਾ ਚ ਸੀ ਦਰਜ ਕਰ ਲਿਆ ਗਿਆ ਮਕਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਅ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ ਜਿਹੜਾ ਰਾਜੀਵ ਸਿੰਘ ਰਾਜਾ ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮਕਦਮਾ ਦਰਜ ਕਰਾਇਆ ਸੀਗਾ ਇੱਕ ਰਾਜੇ ਦੇ ਖਿਲਾਫ ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ ਜਿਹਦੇ ਵਿੱਚ ਇੱਕ ਦੋਸ਼ੀ ਅਸੀਂ ਗ੍ਰਫਤਾਰ ਕਰ ਲਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਰਸੀ ਵਿਕਲ ਨੂੰ ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਈ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਮਰਡਰ ਕੀਤਾ ਸੀ ਸਰਵਚ ਮਾਰੀ ਸੀ ਕਈ ਉਹ ਵੀ ਅਸੀਂ ਪ੍ਰਾਪਤ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ ਕਾਰਨ ਕੀ ਸੁਰੱਖਿਆ ਕਰਨੇ ਹੈ ਜੀ ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ ਕੋਈ ਇੰਟਰ ਕਾਸਟ ਜਿਹੜਾ ਹੈਗਾ ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਹੋਰ ਫਰਮਦੀਪ ਸ਼ਰਮਾ ਦੇ ਨਾਲ ਜਿਹੜਾ ਉਹਦੇ ਭਾਨ ਦਾ ਲੜਕਾ ਹੈ ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਅ ਪ੍ਰੋਟੈਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰਜਤ ਸੀਗੀ ਇਸੇ ਕਰਕੇ ਜਿਹੜਾ ਆਇਆਗਾ ਉਹਦਾ ਮਰਡਰ ਕੀਤਾ ਉਹਦੀ ਲੜਕੀ ਦਾ ਟਾਈਮ ਬੜਾ ਲੱਗੇ ਸਰ ਮੈਰਿਜ ਹਾਂ ਮੈਰਿਜ ਨੂੰ ਕਰੀ ਪੰਜ ਸਾਲ ਤੋਂ ਉੱਪਰ ਹੋ ਗਏ ਪੰਜ ਸਾਲ ਦੇ ਹੋ ਗਿਆ ਟਾਈਮ ਬਟ ਕੁਦਰਤੀ ਗੱਲ ਹੈ ਵੀ ਕਰਨੇ ਡੇ ਨਰ ਸੀਗਾ ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿਣ ਦੀ ਤੇ ਇਸ ਕਰਕੇ ਜਿਹੜਾ ਆਇਗਾ ਉਹ ਗੁੱਸਾ ਸੀ ਉਹਨੇ ਜਿਹੜਾ ਮਰਡਰ ਕਰਤਾ ਹੈ ਦੋਸ਼ੀ ਅਸੀਂ ਗ੍ਰফতার ਕਰ ਲਿਆ ਤਫਤੀਸ਼ ਕਰ ਰਹੇ ਹਾਂ ਤੇ ਦੂਸਰੇ ਦੋਸ਼ੀ ਬਾਰੇ ਵੀ ਤਸਦੀਕ ਕਰਾਂਗੇ ਤੇ ਉਹਦੇ ਉਹ ਵੀ ਅਸੀਂ ਜੇ ਇਸ ਮੁਕੱਦਮੇ ਵਿੱਚ ਹੋਇਆ ਤਾਂ ਉਹਨੂੰ ਵੀ ਅਸੀਂ ਜੜਾ ਹੈਗਾ ਉਹਦੀ ਕਫਤਾਰੀ ਕਰਾਂਗੇ ਬੇਟੇ ਦਾ ਕੰਦਾ ਰੋਲ ਆਇਆ ਹੁਣ ਤੱਕ ਹੈ ਜੀ ਬੇਟੇ ਦਾ ਕੰਦਾ ਰੋਲ ਆਇਆ ਹੁਣ ਤੱਕ ਦੀ ਜਾਂਚ ਹਜੇ ਤੱਕ ਕੋਈ ਬਹੁਤਾ ਰੋਲ ਨਹੀਂ ਆਇਆ ਬਟ ਅਸੀਂ ਇਹਨੂੰ ਕਰ ਰਹੇ ਹਾਂ ਅਸੀਂ ਤਫਤੀਸ਼ ਕਰ ਰਹੇ ਹਾਂ ਅਸੀਂ ਟੈਕਨੀਕਲ ਬੇਸ ਤੇ ਉਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਉਹਨਾਂ ਨੂੰ ਸ਼ਾਮਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜਰੂਰ ਉਹਨੂੰ ਵੀ ਜਿਹੜਾ ਗ੍ਰਫਤਾਰ ਕਰਕੇ ਉਹਦੀ ਵੀ ਕਾਰਵਾਈ ਸਰਮੀਨ ਦਾ ਮੈਂ ਕਿਹਾ ਕਿ ਮੈਂ 30 ਕਿਤਾਬਾਂ ਤੇ ਮੈਂ ਨਾ ਬੰਦਰ ਦਾ ਮੈਂ ਨਹੀਂ ਕਰਨਾ ਸਾਈਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾਣਾ ਸੀਗਾ ਤੇ ਹੈ ਵੀ ਨੇੜੇ-ਨੇੜੇ ਘਰ ਸੀ ਪੰਜ-ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ ਸਰ ਮਿੱਤਰ ਇੱਕ ਲੜਕੀ ਦੇ ਜਿਹੜੇ ਫਾਦਰ ਨੇ ਤੋਹ ਹੈ ਉਹਨਾਂ ਦੇ ਬਿਆਨ ਦੇ ਤਾ ਪੱਤਰ ਉੱਥੇ ਮੌਜੂਦ ਉਹਨਾਂ ਨੇ ਕਹਿ ਦਿੱਤਾ ਸੀ ਲੜਕੀ ਦੇ ਫਾਦਰ ਤੇ ਭਰਾ ਨੇ ਸਬਾਰ ਦਾਪ ਨੂੰ ਨਾਮ ਫੁਲ ਖਾਇ ਜੀ ਉਹਨਾਂ ਨੇ ਉਹਨਾਂ ਨੇ ਲਿਖਾਇਆ ਅਸੀਂ ਉਹਨੂੰ ਵੀ ਲੈ ਰਹੇ ਹਾਂ ਉਹ ਵੀ ਨਾਲ ਜਿਹੜਾ ਉਹ ਸਿੱਧੰਗ ਨਾਲ ਤਪੀਸ਼ ਕਰ ਰਹੇ ਆ ਤੇ ਕੱਲ ਹੀ ਦੇਖੋ ਕੱਲ ਹੀ ਦਾਲ ਦੀ ਨਾਲ ਜਿਹੜਾ ਦਲਫੀ ਹੈਗਾ ਇੱਕ ਬੇਨਦੋਸ਼ੀ ਹੈ ਜਿਹਨੇ ਕਈ ਮਾਰੀ ਸੀ ਉਦੋਂ ਅਸੀਂ ਮੇਨ ਤਾਂ ਵੱਡੀ ਤੇ ਇੱਕ ਲਾਤੀ ਸਰ ਜੀ ਨਾਲ ਕੋਈ ਲੜਾਈ ਝਗੜਾ ਹੋਇਆ ਨਾ ਨਹੀਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਂਟ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ ਸਰ ਕੱਲ ਤਾਂ ਬ੍ਰਿਤੀ ਕਲਤੀ ਮਤਲਬ ਇਹ ਹੁੰਦਾ ਕੰਨੈਕਟ ਸੀ ਉਹਦਾ ਹਸਬੰਡ ਉਦੋਂ ਵੀ ਹੁੰਦਾ ਕਰਨਾ ਚਾਹੁੰਦਾ ਦੇਖੋ ਇਹ ਤਬਦੀਸ਼ ਦਾ ਪਾਰਟ ਆ ਅੱਜ ਅਸੀਂ ਉਹਦਾ ਪੁਲਿਸ ਮਾਰਡ ਲਵਾਂਗੇ ਜੀ ਤੇ ਉਹ ਅਸੀਂ ਉਹ ਤੋਂ ਭੁਗਾਈ ਨਾਲ ਕੋਸ਼ਿਸ਼ ਕਰਾਂਗੇ ਜੇ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਬਦੀਸ਼ ਨਾਂ ਲੈ ਕੇ ਆਵਾਂਗੇ ਬਰਕਾ ਦਾ ਵਚਨ ਤੇ ਮੈਂ ਤੇ ਕਿ ਤੱਕ ਹੈ ਜੀ ਬਰਕਾ ਦਾ ਵਚਨ ਤੇ ਕਿ ਤੱਕ ਮਟਰ ਬਰਕਾ ਦਾ ਬਸਤਾ ਹੈ ਤੇ ਬਸ ਅੱਡਾ ਅਸੀਂ ਉੱਥੇ ਮੈਡੀਕਲ ਲੈਂਡ ਤੇ ਕਹ ਰਹੇ ਹਾਂ ਸਾਹਮਣੇ ਨੇੜੇ ਮੈਡੀਸਨ ਦੀ ਦੁਕਾਨ ਵੀ ਹੈਗੀ ਆ ਬਸ ਬੱਸ ਇੱਕ ਸਰਵਿਸਨ ਤੇ ਨਾ 3 ਸਾਲ ਦੇ ਬੱਚਾ ਵੀ ਸੀਗਾ ਇੰਨੇ ਸਾਲ ਚਾਹੇ ਜੇ ਕੋਈ ਇੱਤਾ ਦੀ ਗੱਲ ਹੋਵੇ ਉਹਨੂੰ ਕੋਈ ਤੁਹਾਨੂੰ ਕਹਿੰਦੇ ਸੀ ਮਿਟਾਵਾ ਦੇ ਕੋਈ ਲੱਗਦਾ ਵੀ ਉਹ ਸਾਇਆ ਹੁੰਦਾ ਮਿਟਾਣ ਵਾਲੇ ਕਾਹਦੇ ਕੰਦੇ ਵਾਲੇ ਕੋਈ ਕਿਸੇ ਤਰ੍ਹਾਂ ਇਹ ਨਾ ਦੇਖੋ ਹੋਲੇ ਨਹੀਂ ਇਸ ਤਰ੍ਹਾਂ ਦੀ ਗੱਲ ਹੈ ਇੱਕ ਵੀ ਮਤਲਬ ਕੋਈ ਹੋਰ ਹੈ ਜੀ ਕੋਈ ਬਹੁਤਾ ਕਾਰਨ ਨਹੀਂ ਲੱਗ ਰਿਹਾ ਕਰ ਰਹੇ ਤਾਂ ਪਿਛੇ ਕੱਲ ਦਾ ਹੀ ਮੈਟਰ ਹੈ ਜਿਹਦੇ 24 ਘੰਟੇ ਦੇਖੋ ਪੁਲਿਸ ਨੇ ਉਹ 12 ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਹੈਗਾ ਮੇਨ ਕਾਰਪਰੇਟਰ ਹੈਗਾ ਉਹਨੂੰ ਅਸੀਂ ਅਰੈਸਟ ਕਰ ਲਿਆ ਤੇ ਨਾਲ ਹੀ ਜਿਹੜੇ ਜਿੰਨਾਂ ਨਾਲ ਉਹਨੇ ਮਰਡਰ ਕੀਤਾ ਉਹ ਵੀ ਅਸੀਂ ਜਿਹੜਾ ਹੈਗਾ ਗ੍ਰਬੰਧ ਕਰ ਲਿਆ ਮੋਟਰਸਾਈਕਲ ਵੀ ਗ੍ਰਬੰਧ ਕਰ ਲਿਆ ਤੇ ਉਹਦੇ ਆਧਾਰ ਨਾਲ ਜਿਹੜਾ ਪੁੱਛਿਸ਼ ਕਰਾਂਗੇ ਇੰਟਰਵਿਊਸ਼ਨ ਕਰਾਂਗੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡੇ ਨਾਲ ਫਿਰ ਵੀ ਸ਼ੇਅਰ ਕਰਨਾ ਸਰ ਜੋ 1.5 ਸਾਲ ਦੀ ਬੱਚੀ ਹੁੰਦੀ ਸੀ ਉਹਦਾ ਦੱਸਿ ਗਈ ਜਵਾ ਆਪਣੀ ਘਟਨਾ ਸਾਹਮਣੇ ਉਹਦੇ ਵੀ ਸਿਰ ਸੱਟ ਲੱਗੀ ਹੋਈ ਹੈ ਦੇਖੋ ਡਿੱਗੀ ਐ ਜਾਂ ਕੋਈ ਹੋਰ ਸੱਦੀ ਸੱਟ ਅੰਦਰ ਹੀ ਸੱਟ ਆ ਗਈ ਸੀ ਉਹ ਵੱਜੀ ਹੋਈ ਹੈ ਜੀ ਤੇ ਕਰਕੇ ਹੁੰਦਾ ਉਹਦਾ ਸੈਂਕਤੀ ਸੀਗੀ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆਗਾ ਪੁਲਿਸ ਨੇ ਹੀ ਦਾਲ ਜਾ ਕੇ ਗੱਡੀ ਪੇਛੇ ਕੇ ਦਾਖਲ ਕਰਾਇਆ ਚਲੋ ਕਰਦੇ ਨਹੀਂ ਤਾਂ ਇਹਨਾਂ ਦਾ ਮੈਟਰ ਸੀਗਾ ਉਹਨੂੰ ਇਹਨਾਂ ਦੇ ਆਪ ਨੂੰ ਹੋਣਾ ਚੁੱਤਰਾ ਨੂੰ ਆਉਣਾ ਪੈਣਾ ਹੈ ਇਹਨਾਂ ਬਣੀ ਸੁਤਰਾ ਦਾ ਤੇ ਕੋਈ ਤਕਨੀਕ ਦਾ 파ਟ ਹੈ ਉਹ ਪੁੱਛਾਂਗੇ ਜਿਹੜੀ ਗੱਲ ਆਏਗੀ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰੀਏ ਇਹ ਅਰੇਂਜਮੈਂਟ ਹੈ ਨਾ ਨਹੀਂ ਜੀ ਨਾ ਕਮ ਅਰੇਂਜ ਸੀ ਨਾ ਨਹੀਂ ਲੋ ਮਰਜੀ ਸੀ ਬਸ ਉਹ ਪ੍ਰੋਡਕਸ਼ਨ ਲੈ ਕੇ ਹਾਈ ਕੋਰਟ ਤੋਂ ਪਰਚਨ ਲੈ ਕੇ ਉਹ ਦੱਸ ਰਿਹਾ ਤਾਂ ਤੁਹਾਡੇ ਕੋਲ ਇਹ ਵੀ ਸਟੇਟਮੈਂਟ ਹੈ